Kanchan Kumari, ਜਿਹਨੂੰ ਕਿ ਕਮਲ ਕੌਰ ਭਾਬੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਉਹਦੀ ਮੌਤ ਦਾ ਜ਼ਿੰਮੇਦਾਰ ਕੌਣ ਹੈ? ਤੁਸੀਂ ਕਹੋਗੇ ਭਾਈ ਅੰਮ੍ਰਿਤਪਾਲ ਸਿੰਘ, ਕਿਉਂਕਿ ਉਹ ਮਾਸਟਰਮਾਈਂਡ ਸਨ। ਪਰ ਮੈਨੂੰ ਇਹ ਲੱਗਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਉਹਦੀ ਮੌਤ ਦੇ ਜ਼ਿੰਮੇਦਾਰ ਨਹੀਂ ਹਨ। ਉਹਦੀ ਮੌਤ ਦੇ ਜ਼ਿੰਮੇਦਾਰ ਹਨ ਉਹ ਲੋਕ ਜਿਹੜੇ ਉਹਦੇ ਚੈਨਲ ਤੇ ਜਾ ਕੇ, ਇੰਸਟਾਗ੍ਰਾਮ ਤੇ ਜਾ ਕੇ, ਫੇਸਬੁੱਕ ਤੇ ਜਾ ਕੇ ਉਹਦੀ ਵੀਡੀਓ ਨੂੰ ਲਾਈਕ ਕਰਦੇ ਸਨ, ਕਮੈਂਟ ਕਰਦੇ ਸਨ, ਸ਼ੇਅਰ ਕਰਦੇ ਸਨ, ਉਹਨੂੰ ਫੋਲੋ ਕਰਦੇ ਸਨ। ਜੇ ਉਹ ਲੋਕੀ ਉਹਨੂੰ ਲਾਈਕ ਕਰਦੇ ਸੀ, ਫੋਲੋ ਕਰਦੇ ਸੀ, ਤਾਂ ਅੱਜ ਉਹ ਲੋਕੀ ਉਹਦੇ ਨਾਲ ਕਿਉਂ ਨਹੀਂ ਖੜੇ? ਇਹ ਤੋਂ ਇਹ ਪਤਾ ਲੱਗਦਾ ਹੈ ਕਿ ਉਹ ਲੋਕ ਸਿਰਫ ਤੇ ਸਿਰਫ ਉਹਦੇ ਜਿਸਮ ਨੂੰ ਦੇਖਣ ਦੇ ਲਈ ਉੱਥੇ ਜਾਂਦੇ ਸਨ, ਜਿਸ ਨੂੰ ਉਹ ਆਪਣੀ ਫੈਨ ਫੋਲੋਇੰਗ ਸਮਝੀ ਗਈ, ਜਿਹਦੇ ਕਰਕੇ ਉਹਦੀ ਹਿੰਮਤ ਵੱਧਦੀ ਰਹੀ ਕਿ ਮੈਂ ਇੱਦਾਂ ਦੀ ਵੀਡੀਓ ਹੋਰ ਪਾਵਾਂ, ਕਿਉਂਕਿ ਲੋਕੀ ਮੈਨੂੰ ਫੋਲੋ ਕਰਦੇ ਨੇ, ਮੈਨੂੰ ਲਾਈਕ ਕਰਦੇ ਨੇ। ਜੇ ਤੁਸੀਂ ਲੋਕੀ ਉਹਦੀ ਵੀਡੀਓ ਨੂੰ ਲਾਈਕ ਨਾ ਕਰਦੇ, ਉਹਨੂੰ ਕਮੈਂਟ ਨਾ ਕਰਦੇ, ਉਹਦੀ ਵੀਡੀਓ ਨੂੰ ਸ਼ੇਅਰ ਨਾ ਕਰਦੇ, ਤਾਂ ਸ਼ਾਇਦ ਅੱਜ ਉਹ ਕੁੜੀ ਜਿੰਦਾ ਹੁੰਦੀ। ਜੇ ਤੁਹਾਨੂੰ ਲੱਗਦਾ ਕਿ ਉਸ ਕੁੜੀ ਦੀ ਵੀਡੀਓ ਸਹੀ ਸਨ, ਤਾਂ ਫਿਰ ਤੁਸੀਂ ਅੱਜ ਉਹਦੇ ਨਾਲ ਕਿਉਂ ਨਹੀਂ ਖੜੇ? ਅੱਜ ਤੁਸੀਂ ਉਹਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਿਉਂ ਨਹੀਂ ਕਰ ਰਹੇ? ਤੁਸੀਂ ਉਹਨੂੰ ਲਾਈਕ ਕਰਦੇ ਸੀ, ਫੋਲੋ ਕਰਦੇ ਸੀ, ਕਾਹਦੇ ਲਈ ਕਰਦੇ ਸੀ ਜੇ ਤੁਸੀਂ ਉਹਦੇ ਨਾਲ ਹੀ ਨਹੀਂ ਖੜਨਾ ਸੀਗਾ? ਤੋ ਇਸ ਘਟਨਾ ਤੋਂ ਉਹਨਾਂ ਸਾਰਿਆਂ ਨੂੰ ਅੱਜ ਸੇਧ ਲੈਣੀ ਚਾਹੀਦੀ ਹੈ ਜਿਹੜੇ ਇਹ ਗੱਲਾਂ ਸੋਚਦੇ ਨੇ ਕਿ ਸੋਸ਼ਲ ਮੀਡੀਆ ਤੇ ਸਾਡੀ ਬਹੁਤ ਜ਼ਿਆਦਾ ਫੈਨ ਫੋਲੋਇੰਗ ਹੈ, ਸਾਡੇ ਨਾਲ ਤਾਂ ਬਹੁਤ ਸਾਰੇ ਬੰਦੇ ਨੇ। ਉਹਨਾਂ ਨੂੰ ਹੁਣ ਸਮਝ ਆ ਜਾਣਾ ਚਾਹੀਦਾ ਕਿ ਉਹ ਸਿਰਫ ਫੇਸਬੁੱਕ ਤੱਕ ਹੀ ਨੇ, ਉਹ ਸਿਰਫ ਇੰਸਟਾਗ੍ਰਾਮ ਤੱਕ ਹੀ ਨੇ, ਰੀਅਲ ਲਾਈਫ ਦੇ ਵਿੱਚ ਤੁਹਾਡੇ ਨਾਲ ਖੜਨ ਵਾਲਾ ਕੋਈ ਵੀ ਨਹੀਂ ਹੈ। ਜੇ ਤੁਸੀਂ ਕੋਈ ਚੰਗੇ ਕੰਮ ਕੀਤੇ ਹੋਣਗੇ ਤਾਂ ਹੋ ਸਕਦਾ ਚਾਰ ਬੰਦੇ ਤੁਹਾਡੇ ਨਾਲ ਖੜ ਜਾਣ, ਪਰ ਜੇ ਤੁਸੀਂ ਮਾੜੇ ਕੰਮ ਕੀਤੇ ਹੋਣਗੇ ਤਾਂ ਤੁਹਾਡੇ ਨਾਲ ਕੋਈ ਵੀ ਨਹੀਂ ਖੜੇਗਾ। ਜੇ ਚੰਗੇ ਕੰਮਾਂ ਦੀ ਗੱਲ ਕੀਤੀ ਜਾਏ ਤਾਂ ਚੰਗੇ ਕੰਮ ਤਾਂ ਇਸ ਕੁੜੀ ਨੇ ਵੀ ਕੁਝ ਕੀਤੇ ਨੇ। ਕਈ ਵੀਡੀਓ ਇਹਦੀ ਦੇਖਣ ਨੂੰ ਮਿਲਦੀਆਂ ਸਾਨੂੰ, ਜਿਹਦੇ ਵਿੱਚ ਇਹ ਬੱਚਿਆਂ ਦੀ ਸਪੋਰਟ ਕਰ ਰਹੀ ਹੈ, ਬੱਚਿਆਂ ਦੀ ਹੈਲਪ ਕਰ ਰਹੀ ਹੈ, ਪਰ ਉਹਨਾਂ ਵੀਡੀਓ ਨੂੰ ਤੁਸੀਂ ਲੋਕਾਂ ਨੇ ਸ਼ੇਅਰ ਨਹੀਂ ਕੀਤਾ, ਉਹਨਾਂ ਵੀਡੀਓ ਨੂੰ ਤੁਸੀਂ ਲੋਕਾਂ ਨੇ ਲਾਈਕ ਨਹੀਂ ਕੀਤਾ। ਜੇ ਤੁਸੀਂ ਉਹਨਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਤਾਂ ਉਹ ਉੱਦਾਂ ਦੀ ਵੀਡੀਓ ਬਣਾਉਂਦੀ। ਇੱਥੇ ਕਮੀ ਅਗਰ ਉਸ ਕੁੜੀ ਦੀ ਹੈ ਜਿਹੜੀ ਵੀਡੀਓ ਬਣਾ ਰਹੀ ਹੈ ਤਾਂ ਤੁਹਾਡੀ ਵੀ ਹੈ ਨਾ। ਤੁਸੀਂ ਜੋ ਦੇਖਣਾ ਚਾਹੁੰਦੇ ਹੋ ਅਗਲੀ ਉਹੀ ਤੁਹਾਨੂੰ ਦਿਖਾ ਰਹੀ ਹੈ, ਪਰ ਉਹ ਵਿਚਾਰੀ ਇਹ ਨਹੀਂ ਸਮਝ ਪਾਈ ਕਿ ਇਹ ਲੋਕੀ ਜਿਸਮ ਦੇ ਭੁੱਖੇ ਨੇ, ਇਹ ਸਿਰਫ ਤੇ ਸਿਰਫ ਮੇਰਾ ਜਿਸਮ ਦੇਖਣ ਵਾਸਤੇ ਇੱਥੇ ਆਏ ਨੇ, ਮੇਰੇ ਨਾਲ ਖੜਨ ਵਾਲੇ ਇਨਸਾਨ ਨਹੀਂ ਹਨ। ਅਗਰ ਇਹ ਗੱਲ ਦੀ ਉਹਨੂੰ ਸਮਝ ਆ ਜਾਂਦੀ ਨਾ ਤਾਂ ਸ਼ਾਇਦ ਉਹ ਕਦੋਂ ਦੀ ਹੀ ਵੀਡੀਓ ਬਣਾਉਣੀ ਬੰਦ ਕਰ ਦਿੰਦੀ। ਤੇ ਉਹਨੂੰ ਤਾਂ ਨਹੀਂ ਸਮਝ ਆਈ, ਪਰ ਜਿਹੜੇ ਮੇਰੀ ਇਹ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਭਾਈ ਅਜੇ ਵੀ ਸੁਧਰ ਜਾਓ। ਬਹੁਤ ਗੰਦ ਪਾ ਰੱਖਿਆ ਤੁਸੀਂ ਲੋਕਾਂ ਨੇ ਪੰਜਾਬ ਦੇ ਵਿੱਚ। ਮੈਂ ਕਿੰਨੀ ਵਾਰ ਵੀਡੀਓ ਬਣਾ ਕੇ ਇਹ ਗੱਲ ਕਹਿ ਚੁੱਕਿਆ ਕਿ ਪੰਜਾਬ ਦੇ ਵਿੱਚ ਗਾਲਾਂ ਕੱਢਣੀਆਂ ਬੰਦ ਕਰ ਦਿਓ, ਪੰਜਾਬ ਦੇ ਵਿੱਚ ਲੱਚਰਤਾ ਫੈਲਾਉਣੀਆਂ ਬੰਦ ਕਰ ਦਿਓ, ਪੰਜਾਬ ਦੇ ਵਿੱਚ ਨਸ਼ਿਆਂ ਨੂੰ ਬੰਦ ਕੀਤਾ ਜਾਵੇ। ਪਰ ਅਫਸੋਸ, ਉਹ ਵੀਡੀਓ ਤੁਸੀਂ ਨਾ ਲਾਈਕ ਕਰਦੇ ਹੋ, ਨਾ ਸ਼ੇਅਰ ਕਰਦੇ ਹੋ, ਕਿਉਂਕਿ ਤੁਹਾਨੂੰ ਪਤਾ ਹੈ ਕਿ ਤੁਹਾਨੂੰ ਅਸੀਂ ਰੋਕ ਰਹੇ ਹਾਂ ਗਾਲਾਂ ਕੱਢਣ ਤੋਂ, ਤਾਂ ਤੁਹਾਨੂੰ ਤਕਲੀਫ ਹੋ ਰਹੀ ਹੈ ਕਿ ਇਹ ਬੰਦਾ ਸਾਨੂੰ ਗਾਲਾਂ ਕੱਢਣ ਤੋਂ ਰੋਕ ਕਿਉਂ ਰਿਹਾ ਹੈ। ਤੇ ਅੱਜ ਤੁਸੀਂ ਉਹਦਾ ਨਤੀਜਾ ਦੇਖ ਚੁੱਕੇ। ਭਾਈ ਅੰਮ੍ਰਿਤਪਾਲ ਮਹਿਰੋਂ ਵੀ ਕਾਫੀ ਸਮੇਂ ਤੋਂ ਇਹ ਗੱਲ ਕਹਿੰਦੇ ਆ ਰਹੇ ਨੇ ਕਿ ਤੁਸੀਂ ਆਹ ਗੰਦੀਆਂ ਹਰਕਤਾਂ ਬੰਦ ਕਰ ਦਿਓ। ਜਦੋਂ ਤੁਸੀਂ ਨਹੀਂ ਸੁਧਰੇ ਤਾਂ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਮਜਬੂਰਨ ਆਹ ਕਦਮ ਜਿਹੜਾ ਹੈ ਚੁੱਕਣਾ ਪਿਆ, ਜਿਹਨੂੰ ਕਾਨੂੰਨ ਦੇ ਨਜ਼ਰ ਦੇ ਵਿੱਚ ਜੇ ਦੇਖੀਏ ਤਾਂ ਬਿਲਕੁਲ ਸਹੀ ਨਹੀਂ ਹੈ, ਕਿਉਂਕਿ ਜੁਰਮ ਤਾਂ ਜੁਰਮ ਹੀ ਹੈ। ਔਰ ਇਸ ਗੱਲ ਨੂੰ ਉਹ ਖੁਦ ਵੀ ਮੰਨਦੇ ਨੇ ਕਿ ਅਸੀਂ ਭੱਜਦੇ ਨਹੀਂ, ਸਾਡੇ ਜਿਹੜੇ ਸਾਥੀ ਨੇ ਜਿਨ੍ਹਾਂ ਨੇ ਇਹ ਕੀਤਾ ਉਹਨਾਂ ਨੇ ਗ੍ਰਿਫਤਾਰੀ ਦਿੱਤੀ ਹੈ ਤੇ ਹੁਣ ਉਹਨਾਂ ਨੇ ਅਲਟੀਮੇਟਮ ਦਿੱਤਾ ਹੈ ਉਹਨਾਂ ਲੋਕਾਂ ਨੂੰ ਜਿਹੜੇ ਗੰਦ ਪਾ ਰਹੇ ਨੇ ਕਿ ਭਾਈ ਤੁਸੀਂ ਗੰਦ ਪਾਣਾ ਬੰਦ ਕਰ ਦਿਓ, ਨਹੀਂ ਤੇ ਅਗਲਾ ਨੰਬਰ ਤੁਹਾਡਾ ਵੀ ਹੋ ਸਕਦਾ ਹੈ। ਇਸ ਕਰਕੇ ਮੈਂ ਵੀ ਇਸ ਵੀਡੀਓ ਦੇ ਮਾਧਿਅਮ ਰਾਹੀਂ ਹੱਥ ਜੋੜ ਕੇ ਉਹਨਾਂ ਲੋਕਾਂ ਨੂੰ ਬੇਨਤੀ ਕਰ ਰਿਹਾ, ਦੇਖੋ ਗਲਤੀ ਤੁਹਾਡੀ ਤੇ ਹੱਥ ਅਸੀਂ ਜੋੜ ਕੇ ਤੁਹਾਨੂੰ ਸਮਝਾ ਰਹੇ ਹਾਂ। ਕਿਹੋ ਜਿਹੀ ਮਤਲਬ ਤੁਸੀਂ ਸੋਚੋ ਕਿਹੋ ਜਿਹੇ ਹਾਲਾਤ ਨੇ ਕਿ ਗਲਤੀ ਤੁਸੀਂ ਕਰ ਰਹੇ ਹੋ, ਗੰਦ ਤੁਸੀਂ ਪਾ ਰਹੇ ਹੋ, ਹੱਥ ਜੋੜ ਜੋੜ ਕੇ ਅਸੀਂ ਤੁਹਾਨੂੰ ਸਮਝਾ ਰਹੇ ਹਾਂ ਕਿ ਗੰਦ ਨਾ ਪਾਓ। ਇਹ ਤਾਂ ਤੁਹਾਨੂੰ ਹੱਥ ਜੋੜ ਕੇ ਮਾਫੀਆਂ ਮੰਗਣੀ ਚਾਹੀਦੀ ਹੈ, ਭਾਈ ਗਲਤੀਆਂ ਹੋ ਗਈਆਂ, ਹੁਣ ਅਸੀਂ ਗੰਦ ਨਹੀਂ ਪਾਉਂਦੇ। ਮਾਫੀ ਮੰਗ ਵੀ ਰਹੇ ਨੇ ਕੁਝ ਲੋਕਾਂ ਦੀ, ਮੈਂ ਦੇਖਿਆ ਵੀਡੀਓ ਆ ਚੁੱਕੀ ਹੈ, ਜੋ ਕਿ ਬਹੁਤ ਚੰਗੀ ਗੱਲ ਹੈ। ਦੇਰ ਆਏ ਪਰ ਦਰੁਸਤ ਆਏ, ਹੁਣ ਉਹਨਾਂ ਦੀ ਕੋਈ ਗਲਤ ਵੀਡੀਓ ਨਾ ਆਏ ਤਾਂ ਚੰਗੀ ਗੱਲ ਹੈ। ਸੋ ਮੈਂ ਹੋਰਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜੋ ਤੁਸੀਂ ਆਹ ਗਲਤ ਕੰਟੈਂਟ ਬਣਾ ਰਹੇ ਹੋ, ਇਹਦੇ ਨਾਲ ਸਮਾਜ ਵਿਗੜਦਾ ਹੈ। ਤੁਸੀਂ ਵਲੋਗਿੰਗ ਕਰਨੀ ਹੈ, ਚੰਗੀ ਵਲੋਗਿੰਗ ਕਰੋ, ਸਭਿਅਕ ਤਰੀਕੇ ਨਾਲ ਕਰੋ। ਹੁਣ ਵਲੋਗਿੰਗ ਤਾਂ ਮੈਂ ਵੀ ਕਰਦਾ, ਬੁਝਾਰਤਾਂ ਦੀ ਵੀਡੀਓ ਵੀ ਮੇਰੀ ਹੁੰਦੀ ਹੈ, ਸਿੱਖ ਇਤਿਹਾਸ ਨਾਲ ਜੁੜੇ ਹੋਏ ਸਵਾਲ ਜਵਾਬ ਦੀ ਵੀਡੀਓ ਵੀ ਹੁੰਦੀ ਹੈ, ਹੋਰ ਵੀ ਕਈ ਪ੍ਰਕਾਰ ਦੀ ਸਾਡੀ ਵੀਡੀਓ ਹੁੰਦੀਆਂ ਨੇ, ਕਈ ਪ੍ਰਕਾਰ ਦੀ ਕਾਮੇਡੀ ਵੀਡੀਓ ਮੇਰੀ ਹੁੰਦੀ ਹੈ, ਪਰ ਮੈਂ ਕਦੀ ਕਿਸੇ ਵੀਡੀਓ ਵਿੱਚ ਅਸ਼ਲੀਲਤਾ ਨਹੀਂ ਫੈਲਾਈ, ਕਦੀ ਕਿਸੇ ਵੀਡੀਓ 'ਚ ਗਾਲਾਂ ਨਹੀਂ ਕੱਢੀਆਂ। ਅਸੀਂ ਗਾਲਾਂ ਦੇ ਹੱਕ 'ਚ ਹੀ ਨਹੀਂ ਹੈਗੇ। ਗਾਲਾਂ ਤੋਂ ਬਿਨਾਂ ਵੀ ਤਾਂ ਵੀਡੀਓ ਬਣਾਈ ਜਾ ਸਕਦੀ ਹੈ। ਅਸੀਂ ਬਣਾ ਰਹੇ ਹਾਂ, ਅਸੀਂ ਦਿਖਾ ਰਹੇ, ਸਾਡੇ ਚੈਨਲ ਤੇ ਜਾ ਕੇ ਦੇਖੋ ਸੰਗਰੂਰ ਬਲੌਗਰ ਤੇ ਅਸੀਂ ਵੀਡੀਓ ਬਣਾਈਆਂ ਨੇ, ਬਿਨਾਂ ਗਾਲਾਂ ਤੋਂ ਵੀਡੀਓ ਬਣਾਈਆਂ ਨੇ, ਪਰ ਉਹ ਵੀਡੀਓ ਤੁਸੀਂ ਦੇਖਣਾ ਪਸੰਦ ਨਹੀਂ ਕਰਦੇ। ਤੁਹਾਨੂੰ ਸ਼ੌਕ ਪੈ ਚੁੱਕਿਆ ਗਾਲਾਂ ਸੁਣਨ ਦਾ, ਗਾਲਾਂ ਕੱਢਣ ਦਾ, ਤੇ ਤੁਸੀਂ ਗਾਲਾਂ ਦੀ ਵੀਡੀਓ ਦੇਖਦੇ ਹੋ। ਜਿਹੜੀ ਇਤਿਹਾਸ ਨਾਲ ਜੁੜੀਆਂ ਸਾਡੀ ਵੀਡੀਓ ਹੁੰਦੀਆਂ ਨੇ, ਉਹ ਅਸੀਂ Qaumi Soch Multimedia ਚੈਨਲ ਤੇ ਸਾਂਝੀ ਕਰਦੇ ਹਾਂ, ਪਰ ਉਹ ਵੀ ਤੁਸੀਂ ਦੇਖਣਾ ਪਸੰਦ ਨਹੀਂ ਕਰਦੇ। ਮੈਂ ਇੱਕ ਵੀਡੀਓ ਦੇਖੀ ਇੱਕ ਵੀਰ ਦੀ, ਉਹ ਕਹਿੰਦਾ ਕਿ ਪਹਿਲੇ ਅਸੀਂ ਚੰਗੀ ਵੀਡੀਓ ਬਣਾਇਆ ਕਰਦੇ ਸਨ, ਪਰ ਜਦ ਉਹਦੇ ਵਿਊ ਨਹੀਂ ਆਏ ਤਾਂ ਅਸੀਂ ਇਸ ਪ੍ਰਕਾਰ ਦੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਤੋ ਇੱਥੇ ਕਿਤੇ ਨਾ ਕਿਤੇ ਕਮੀਆਂ ਤੁਹਾਡੀਆਂ ਹੈਗੀਆਂ ਨੇ। ਜਦੋਂ ਤੁਸੀਂ ਚੰਗੀ ਚੀਜ਼ਾਂ ਨੂੰ ਪ੍ਰਮੋਟ ਨਹੀਂ ਕਰਦੇ, ਚੰਗੀ ਚੀਜ਼ਾਂ ਨੂੰ ਦੇਖਦੇ ਨਹੀਂ, ਫਿਰ ਲੋਕੀ ਮਜਬੂਰਨ ਦੂਜੇ ਪਾਸੇ ਜਾਂਦੇ ਨੇ, ਜੋ ਕਿ ਨਹੀਂ ਜਾਣਾ ਚਾਹੀਦਾ, ਪਰ ਫਿਰ ਵੀ ਜਾਂਦੇ ਨੇ, ਤੁਹਾਡੇ ਕਰਕੇ ਜਾਂਦੇ ਨੇ। ਇਸੇ ਕਰਕੇ ਮੈਂ ਸ਼ੁਰੂਆਤ 'ਚ ਕਿਹਾ ਸੀਗਾ ਕਿ ਜੋ ਇਹ ਸਾਰਾ ਕੁਝ ਹੋਇਆ ਉਹਦੇ ਜ਼ਿੰਮੇਦਾਰ ਉਹ ਲੋਕ ਨੇ ਜਿਹੜੇ ਇਹੋ ਜਿਹੀ ਵੀਡੀਓ ਨੂੰ ਲਾਈਕ ਕਰਦੇ ਨੇ, ਕਮੈਂਟ ਕਰਦੇ ਨੇ, ਸ਼ੇਅਰ ਕਰਦੇ ਨੇ। ਜੇ ਤੁਸੀਂ ਇਹ ਚੀਜ਼ਾਂ ਕਰਨੀਆਂ ਬੰਦ ਕਰ ਦਿਓ, ਉਹਨਾਂ ਦੀ ਵੀਡੀਓ ਨੂੰ ਦੇਖਣਾ ਹੀ ਬੰਦ ਕਰ ਦਿਓ, ਬਲੌਕ ਕਰਨਾ ਸ਼ੁਰੂ ਕਰ ਦਿਓ, ਉਹਨਾਂ ਦੇ ਪੇਜ ਤੁਹਾਡੇ ਸਾਹਮਣੇ ਆਉਣਗੇ ਨਹੀਂ, ਰਿਪੋਰਟਾਂ ਕਰਨੀਆਂ ਸ਼ੁਰੂ ਕਰ ਦਿਓ, ਉਹਨਾਂ ਦੇ ਪੇਜ ਜਿਹੜੇ ਨੇ ਬੰਦ ਹੋ ਜਾਣਗੇ, ਅਗਲੇ ਅੱਗੇ ਤੋਂ ਇਹੋ ਜਿਹੇ ਕੰਟੈਂਟ ਬਣਾਉਣਗੇ ਹੀ ਨਹੀਂ। ਕਮੀਆਂ ਤੁਹਾਡੀਆਂ ਨੇ ਕਿ ਤੁਸੀਂ ਦੇਖਦੇ ਹੋ, ਤੁਸੀਂ ਦੇਖਣਾ ਬੰਦ ਕਰ ਦਿਓ, ਅਗਲੇ ਬਣਾਉਣਾ ਬੰਦ ਕਰ ਦੇਣਗੇ। ਚੰਗੀ ਵੀਡੀਓ ਵਾਧੂ ਨੇ, ਉਹਨਾਂ ਨੂੰ ਪ੍ਰਮੋਟ ਕਰੋ, ਉਹਨਾਂ ਨੂੰ ਦੇਖੋ, ਬਸ ਪੰਜਾਬ ਦਾ ਮਾਹੌਲ ਸੋਹਣਾ ਬਣਾਓ। ਮੈਂ ਤਾਂ ਇਹੀ ਬੇਨਤੀ ਕਰਦਾ ਹੱਥ ਜੋੜ ਕੇ, ਮੇਰੇ ਤੋਂ ਕੋਈ ਵੀ ਗੱਲ ਗਲਤ ਕਹੀ ਗਈ ਹੋਵੇ ਹੱਥ ਜੋੜ ਕੇ ਮਾਫੀ ਮੰਗਦਾ, ਮੇਰੀ ਗਲਤੀ ਮੇਰੇ ਧਿਆਨ 'ਚ ਜ਼ਰੂਰ ਲਿਆਇਓ। ਤੁਸੀਂ ਇਸ ਘਟਨਾ ਨੂੰ ਕਿਵੇਂ ਵੇਖਦੇ ਹੋ, ਤੁਹਾਡੇ ਕੀ ਵਿਚਾਰ ਹਨ, ਕਮੈਂਟ ਰਾਹੀਂ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।